ਸਾਡਾ ਅੱਜ ਇਕੱਠੇ ਹੋਂਦਾ ਮੋਟੀਵੇਸ਼ ਹੈ ਜੀ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਇੱਕ ਜੁੱਧ ਨਸ਼ਾ ਵਿਰੁੱਧ ਜਿਹੜੀ ਮੈਮ ਹੈ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਉਹਦੇ ਤਹਿਤ ਅੱਗੇ ਇਸ ਨੂੰ ਅੱਗੇ ਵਧਾਉਂਦੇ ਹੋਏ ਆ ਨਸ਼ਾ ਮੁਕਤੀ ਮੋਰਚਾ ਇੱਕ ਟੀਮ ਦਾ ਜਿਹੜਾ ਉਹ ਗਠਿਤ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਉਸਨੇ ਘਰ ਘਰ ਜਾ ਕੇ ਹਰ ਪਿੰਡ 'ਚ ਜਾ ਕੇ ਹਰ ਵਾਰਡ 'ਚ ਜਾ ਕੇ ਨਸ਼ੇ ਨੂੰ ਰੋਕਣ ਲਈ ਕੰਮ ਕਰਨਾ ਉਹਦੇ ਵਿੱਚ ਰਲ ਕੇ ਜਿਹੜੀ ਆਪਣਾ ਸਰਕਾਰ ਪੁਲਿਸ ਐਡਮਿਨਿਸਟ੍ਰੇਸ਼ਨ ਤੇ ਸਾਰੇ ਲੋਕ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨ ਲਈ ਅਸੀਂ ਜਿਹੜੇ ਇਕਜਟ ਹੋ ਰਹੇ ਹਾਂ ਸੋ ਸਭ ਤੋਂ ਪਹਿਲਾਂ ਪਿੰਡਾਂ 'ਚ ਵਿਲਜ ਡਿਫੈਂਸ ਕਮੇਟੀ ਬਣਾਈ ਗਈ ਨੇ ਜਿਹੜੇ ਨਸ਼ਾ ਨੂੰ ਰੋਕਣ ਵਾਸਤੇ ਸਾਡਾ ਸਾਥ ਦੇਣਗੇ ਉਹਨਾਂ ਬੰਦਿਆਂ ਨੂੰ ਆਈਡੈਂਟੀਫਾਈ ਕਰਨਗੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਬਾਰੇ ਸਰਕਾਰ ਨੂੰ ਜਾਣਕਾਰੀ ਦੇਣਗੇ ਪੁਲਿਸ ਨੂੰ ਜਾਣਕਾਰੀ ਦੇਣਗੇ ਪਲੱਸ ਜਿਹੜੇ ਸਾਡੇ ਨੌਜਵਾਨ ਇਸ ਗਿਰਫਤ ਚਾ ਚੁੱਕੇ ਨੇ ਇਸ ਰੋਗ ਜਿਹੜਾ ਉਹਨਾਂ ਨੂੰ ਲੱਗ ਚੁੱਕਿਆ ਹੈ ਉਨੂੰ ਰੋਕਣ ਲਈ ਉਹਨਾਂ ਦਾ ਇਲਾਜ ਕਰਵਾਉਣ ਲਈ ਜਿਹੜੀ ਹੈ ਉਹ ਤਿਆਰੀ ਉਹ ਸਰਕਾਰ ਜਿਹੜਾ ਉਹ ਪਲਾਨ ਕਰ ਰਹੀ ਹੈ ਜਿਹੜੇ ਨਵੇਂ ਸਾਡੇ ਨਸ਼ਾ ਛਡਾਊ ਸੈਂਟਰ ਨੇ ਉੱਥੇ ਉਹਨਾਂ ਨੂੰ ਭਰਤੀ ਕਰਵਾਇਆ ਜਾਊਗਾ ਜੇ ਕਿਤੇ ਲੱਗਦਾ ਹੈ ਕਿ ਬਹੁਤ ਜ਼ਿਆਦਾ ਸੰਖਿਆ ਵਧੀ ਹੈ ਜਿਸ ਤਰ੍ਹਾਂ ਕਰੋਨਾ ਚ ਪਿੰਡਾਂ 'ਚ ਕੁਆਰੰਟਾਈਨ ਸੈਂਟਰ ਬਣਾਏ ਗਏ ਸੀ ਸੋ ਸਰਕਾਰ ਦੀ ਇਹ ਪ੍ਰੋਵੀਜ਼ਨ ਹੈ ਕਿ ਉੱਥੇ ਉਹਨਾਂ ਦਾ ਪੰਪ ਪਦਰਤੀ ਉੱਥੇ ਉਹਨਾਂ ਦਾ ਇਲਾਜ ਕਰਵਾਇਆ ਜਾਊਗਾ ਉਸ ਤੋਂ ਬਾਅਦ ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਉਹ ਮਾੜੀ ਸੰਗਤ ਚ ਦੁਆਰਾ ਫਿਰ ਤੋਂ ਨਾ ਆਉਣ ਇਦੇ ਲਈ ਸਰਕਾਰ ਉਹਨਾਂ ਨੂੰ ਰੋਜ਼ਗਾਰ ਮਹਈਆ ਕਰਾਉਣ ਦਾ ਜਿਹੜਾ ਕੰਮ ਹੈ ਉਹ ਵੀ ਕਰੂਗੀ ਪਲੱਸ ਯੂਥ ਕਲੱਬ ਆ ਜਿਹੜੇ ਉਹ ਉਹਨਾਂ ਤੇ ਕੰਮ ਕਰਨਗੇ ਨਵੇਂ ਖੇਡ ਗਰਾਊਂਡ ਪਿੰਡਾਂ 'ਚ ਬਣਾਏ ਜਾਣਗੇ ਤਾਂ ਜੋ ਨਸ਼ੇ ਤੋਂ ਬਾਅਦ ਖੇਡ ਗਰਾਊਂਡਾਂ ਨਾਲ ਜੁੜ ਕੇ ਚੰਗੀ ਸਿਹਤ ਵਾਲਾ ਜਾ ਸਕਣ ਤੇ ਨਾਲ ਹੀ ਜੇ ਵੀ ਉਹ ਰੋਜ਼ਗਾਰ ਕਰਨਾ ਚਾਹੁੰਦੇ ਨੇ ਤਾਂ ਸਰਕਾਰ ਉਹਨਾਂ ਨੂੰ ਫਾਈਨੈਂਸ਼ੀਅਲੀ ਉਹਨਾਂ ਦੀ ਮਦਦ ਕਰੂਗੀ ਉਹਨਾਂ ਨੂੰ ਫਿਨਾਂਸ ਕਰੂਗੀ ਸੋ ਇਸ ਤਰ੍ਹਾਂ ਨਾ ਅੱਗੇ ਸਟੈਪ ਬਾਈ ਸਟੈਪ ਕਾਫੀ ਕੰਮ ਹੈ ਜਿਹੜੇ ਉਹ ਸਰਕਾਰ ਵੱਲੋਂ ਕਰਨੇ ਨੇ ਆਉਣ ਵਾਲੇ ਟਾਈਮ 'ਚ ਸੋ ਸਰਕਾਰ ਦਾ ਮੇਨ ਜਿਹੜਾ ਮਕਸਦ ਹੈ ਈ ਹੈ ਕਿ ਹਰ ਉਹ ਕੰਮ ਹਰ ਉਹ ਸੰਭਵ ਯਤਨ ਕਰਨਾ ਹੈ ਜਿਹੜਾ ਨਸ਼ੇ ਦੀ ਰੋਕਥਾਮ ਲਈ ਕੀਤਾ ਜਾ ਸਕਦਾ ਸੋ ਉਹਦੇ ਲਈ ਅੱਜ ਸਾਰੇ ਅਸੀਂ ਫਤਿਹਗੜ੍ਹ ਸਾਹਿਬ ਦੇ ਮਾਜੂਦ ਡੀਸੀ ਸਾਹਿਬ ਸਾਰਾ ਪ੍ਰਸ਼ਾਸਨ ਅੱਜ ਇਕੱਠੇ ਹੋ ਕੇ ਸਾਡਾ ਜਿਹੜਾ ਪਹਿਲਾ ਇਵੈਂਟ ਹੈ ਵੀ ਡੀਸੀ ਕਮੇਟੀ ਦੀ ਜਿਹੜੀ ਮੀਟਿੰਗ ਹੈ 3 ਤਰੀਕ ਨੂੰ ਇੱਥੇ ਹੋਣੀ ਹੈ ਉਹਦੇ ਲਈ ਅੱਜ ਸਾਡੀ ਇਹ ਮੀਟਿੰਗ ਹੋਈ ਹੈ ਸੋ ਆਨਵਾਲ ਟੈਂਪ ਚ ਆਉਣ ਵਾਲੇ ਦਿਨਾਂ ਚ ਹੋਰ ਵੀ ਜਿਹੜੇ ਪ੍ਰੋਗਰਾਮ ਆਉਣੇ ਆ ਸਟੈਪ ਬਾਈ ਸਟੈਪ ਯਾਤਰਾਵਾਂ ਹੋਣੀਆਂ ਨੇ ਸੀਐਮ ਸਾਹਿਬ ਪਿੰਡਾਂ ਚ ਆਉਣਗੇ ਸੋ ਉਹਦੇ ਲਈ ਵੀ ਅਸੀਂ ਉਸ ਤੋਂ ਬਾਅਦ ਫਿਰ ਦੁਬਾਰਾ ਇਕੱਠੇ ਹੋਵਾਂਗੇ ਸੋ ਅੱਜ ਇਕੱਠੇ ਹੋਣ ਦਾ ਮਕਸਦ ਇਹ ਸੀਗਾ ਜੀ ਤਾਂ ਅੱਜ ਵੀ ਤੁਸੀਂ ਗੱਲ ਕੀਤੀ ਉਹ ਕੋਨੋ ਜਿਸ ਟਾਈਪ ਦੇ ਮਹਿੰਦੇ ਸ਼ਾਮਲ ਕਿਤੇ ਜਾਣ ਉਹਦੇ ਚ ਪਿੰਡ ਚ ਸਾਂਝੇ ਤੌਰ ਤੇ ਬੰਦੇ ਨੇ ਉਹਦੇ ਚ ਐਜੂਕੇਸ਼ਨਿਸਟ ਵੀ ਨੇ ਰਿਟਾਇਰਡ ਟੀਚਰ ਵੀ ਨੇ ਕੋਈ ਡਾਕਟਰ ਸਾਹਿਬਾਨ ਨੇ ਸਾਂਝੇ ਬੰਦੇ ਪਿੰਡਾਂ ਦੇ ਉਨਨੂੰ ਉਹਨਾਂ ਕਮੇਟੀਆਂ 'ਚ ਲਿਆ ਗਿਆ ਜਿਹੜੇ ਪਿੰਡ ਦੀ ਜਾਣਕਾਰੀ ਲੈਂਦੇ ਨੇ ਜਿਨ੍ਹਾਂ ਦਾ ਸਮਾਜਿਕ ਦਾਇਰਾ ਵੀ ਹੈ ਲੋਕ ਜਿਨ੍ਹਾਂ ਦੇ ਆਖੇ ਵੀ ਲੱਗਦੇ ਨੇ ਸੋ ਉਹਨਾਂ ਨੂੰ ਇਸ ਟੀਮ 'ਚ ਜਿਹੜਾ ਲਿਆ ਗਿਆ ਤਾਂ ਜੋ ਉਹ ਬੱਚਿਆਂ ਨੂੰ ਜਿਹੜੇ ਨੌਜਵਾਨ ਇਸ 'ਚ ਲੱਜੁਕੇ ਨੇ ਉਹ ਉਹਨਾਂ ਦੇ ਆਖੇ ਲੱਗ ਸਕਣ ਇਹੋ ਜਿਹੇ ਬੰਦਿਆਂ ਦੀ ਚੋਣ ਆ ਜਿਹੜੀ ਉਹ ਕਮੇਟੀ ਵਾਸਤੇ ਕੀਤੀ ਗਈ ਹੈ ਸੋ ਕਿੰਨੇ ਕਿ ਹੁਣ ਤੱਕ ਡਾਟਾ ਆਪਣੇ ਕੋਲ ਆ ਗਿਆ ਨਹੀਂ ਜਿਵੇਂ ਸਟੇਟ ਲੈਸ ਆਫ ਸਟੇਟ ਮਾਰੇ ਚਾਰੇ ਨਹੀਂ ਜਾਣ ਅਜੇ ਬਹੁਤ ਕੁਝ ਹੈ ਬਸ ਬਸ ਇਹਦੀ ਐਕਜੈਕਟ ਕੋਈ ਡਾਟਾ ਫਿਗਰ ਤਾਂ ਨਹੀਂ ਹੈ ਸਾਡੇ ਕੋਲ ਪਰ ਜਿਸ ਤਰ੍ਹਾਂ ਸਾਨੂੰ ਰਿਸਪਾਂਸ ਆ ਰਿਹਾ ਬੜੇ ਫੋਨ ਵੀ ਆਉਂਦੇ ਨੇ ਪਿੰਡਾਂ 'ਚੋਂ ਸਾਡੇ ਸਾਥੀ ਵੀ ਦੱਸਦੇ ਨੇ ਕਿ ਬਹੁਤ ਲੋਕ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਨੇ ਪਰ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਉਹਨਾਂ ਤੇ ਸਮਾਜਿਕ ਡਰ ਕਹਿ ਲਓ ਜਾਂ ਉਹ ਸੰਘ ਦੇ ਨੇ ਹਸਪੀਟਲ ਵਗੈਰਾ ਜਾਣਾ ਜਾਣ ਤੋਂ ਹੁਣ ਇਹਨਾਂ ਦੀ ਕਾਉਂਸਲਿੰਗ ਦਾ ਕੰਮ ਜਿਹੜਾ ਪਿੰਡ-ਪਿੰਡ ਜਾ ਕੇ ਕਰਨ ਦਾ ਕਾਉਂਸਲਿੰਗ ਕਰਨ ਦਾ ਕੰਮ ਹੈ ਇਹ ਵੀ ਸਰਕਾਰ ਵੱਲੋਂ ਸਟਾਰਟ ਹੋਣਾ ਹੈ ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਹਮਣੇ ਆਉਣ ਕੁਝ ਅਸੀਂ ਹੀਰੋਜ਼ ਜਿਹੜੇ ਸਰਕਾਰ ਨੇ ਆਈਡੈਂਟੀਫਾਈ ਕੀਤੇ ਹੀਰੋਜ਼ ਦਾ ਨਾਮ ਇਸ ਕਰਕੇ ਦਿੱਤਾ ਹੈ ਕਿ ਉਹ ਖੁਦ ਨਸ਼ਾ ਛੱਡ ਕੇ ਉਹਨੋਂ ਆਪਣਾ ਆਪਣਾ ਵਧੀਆ ਰੋਜ਼ਗਾਰ ਕੰਮ ਕਰ ਰਹੇ ਨੇ ਉਹ ਸਾਡੇ ਨਾਲ ਜਾਣਗੇ ਜਿਹੜੇ ਖੁਦ ਪਹਿਲਾਂ ਨਸ਼ਾ ਕਰਦੇ ਸੀ ਪਰ ਉਹ ਛੱਡ ਕੇ ਉਹਨਾਂ ਦਾ ਵਧੀਆ ਜੀਵਨ ਜਿਹੜਾ ਉਹ ਬਤੀਤ ਕਰਦੇ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਕੈਂਪਾਂਚ ਜਾਵਾਂਗੇ ਕੋਦੋਂ ਕੋਈ ਕੰਪੈਂਨਯੂ ਅ ਦੋ ਤਰੀਕ ਤੋਂ ਸਟਾਰਟ ਹੋ ਜੀ ਕੰਪੈਂਨ ਸੋਰੀ 10 ਤੋਂ 10 ਤੋਂ ਸਾਡੀ ਪਹਿਲੀ ਬੀਡੀਸੀ ਦੀ ਮੀਟਿੰਗ ਇੱਥੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਪੱਤਰ ਦੀ ਹੋਣੀ ਆ ਉਸ ਤੋਂ ਬਾਅਦ ਉਹ ਅਲੱਗ-ਅਲੱਗ ਹਲਕਾ ਵਾਈਜ਼ ਪਿੰਡ ਵਾਈਜ਼ ਟੀਮਾਂ ਜਿਹੜੀਆਂ ਉਹ ਜਾਣਗੀਆਂ